ਸਤਾਰਾਂ ਸਾਲ ਹੋ ਗਏ ਜੀ ਉਹਦਾ ਤਲਾਕ ਹੋਏ ਨੂੰ ਸਾਡੇ ਨਾਲ ਤਾਂ ਕੋਈ ਲਾਗ ਦੇ ਕੇ ਨਹੀਂ ਪੋਰਾ ਪੋਰਾ ਬੱਚੇ ਛੱਡ ਕੇ ਗਈ ਵੀ ਆ ਵਿਆਹ ਕਰਾਈ ਬੈਠੀ ਐ ਜਿਵਾਕ ਜੰਮੀ ਬੈਠੀ ਐ ਅਸੀਂ ਤਾਂ ਇਹਨਾਂ ਦੇ ਨਾਲ ਹੀ ਆ ਜੀ ਜਥੇ ਬੰਦੀਆਂ ਦੇ ਇਹ ਜੋ ਕੁਝ ਕਰਨਗੇ ਇਹੀ ਕਰਨਗੇ ਸਾਡਾ ਉਹਦੇ ਨਾਲ ਕੋਈ ਲਿੰਕ ਨਹੀਂ ਹੈਗਾ ਉਸ ਕਹੀ ਜਾਂਦੀ ਆ ਉਹ ਹਾਂ ਉਹ ਤਾਂ ਉਹ ਤਾਂ ਜੀ ਬਹੁਤ ਕੁਝ ਕਰੂਗੀ ਹਣਾ ਉਹ ਤਾਂ ਬਹੁਤ ਕੁਝ ਕਰੂਗੀ ਅਸੀਂ ਤਾਂ ਜੀ ਇਹਨਾਂ ਦੇ ਮਾ ਕਰਾਂਗੇ ਜਥੇ ਬੰਦੀ ਦੇ ਜਿਵੇਂ ਕਰਨਗੇ ਉਹਵੇਂ ਉਹਨੇ ਹੋਊਗਾ ਜਿਵੇਂ ਜਦੋਂ ਇਹ ਛਿਸ਼ਕਾਰ ਨੂੰ ਕਹਿਣਗੇ ਉਦੋਂ ਹੀ ਛਿਸ਼ਕਾਰ ਹੋਊਗਾ ਉਹਨੂੰ ਅਸੀਂ ਕਹੀਓ ਮਾਂ ਬਣੀ ਨਹੀਂ ਮਾਂ ਵਣੀ ਨਹੀਂ ਜਦੋਂ ਹੁਣ ਉਹਨੇ ਤਲਾਕ ਤਲਾਕ ਉਹਦੇ ਨਾਲ ਹੋਇਆ ਵਾ 17 ਸਾਲ ਹੋ ਗਏ ਤੇ ਬਾਕੀ ਉਹਦੇ ਉਹਨੂੰ ਦਿਸੇ ਨਹੀਂ ਇਹ ਬੱਚੇ ਪੂਰਾ ਪੂਰਾ ਆ ਤਾਂ ਕੁੜੀ ਰੁੜੀ ਫਿਰਦੀ ਸੀ ਸਾਲ ਦੀ ਸੀ ਮੁੰਡਾ 2 ਸਾਲ ਦਾ ਸੀ ਉਹਦੇ ਉਹ ਕਿੱਧਰ ਗਈ ਸੀ ਜਿਹੜਾ ਮੀਡੀਆ ਦੇ ਵਿੱਚ ਪਹਿਲਾਂ ਗੱਲਾਂ ਸਾਹਮਣੇ ਪਰਿਵਾਰ ਕੋਲੋਂ ਦੱਸੀ ਗਈ ਮਾਂ ਦੀ ਮੌਤ ਹੋ ਗਈ ਕਿਵੇਂ ਦੇ ਦੇਗੀ ਸਾਡੇ ਵੱਲੋਂ ਤਾਂ ਮਰੀ ਵੀ ਆ ਨਾ ਇਹ ਨਾ ਮਨੋ ਮਰੀ ਵੀ ਹੈ ਸਾਡੇ ਨਾਲ ਉਹਦਾ ਕੋਈ ਇਲਾਗਾ ਦੇਗਾ ਨਹੀਂ ਮੇਰਾ ਭਰਾ ਸੀ ਅਸੀਂ ਦਸਤੇਬੰਦੀ ਦੇ ਨਾਲ ਆ ਜਿਵੇਂ ਕਰਨਗੇ ਅਸੀਂ ਉਵੇਂ ਕਰਾਂਗੇ ਕੋਈ ਕੁਝ ਕਹੀ ਜਾਵੇ ਉਹ ਸਭ ਕੁਝ ਝੂਠ ਬੋਲ ਰਹੀ ਹੈ ਅਖੀਰ ਤੇ ਕੀ ਕਹਿਣਾ ਚਾਹਣਾ ਤੁਸੀਂ ਇਸ ਮਾਮਲੇ ਨੂੰ ਲੈ ਕੇ ਜਿਹੜਾ ਸਾਹਮਣੇ ਆਏ ਮਿਲਿਏ ਅਸੀਂ ਤਾਂ ਜਥੇਬੰਦੀ ਨੂੰ ਬੇਨਤੀ ਕਰਦੇ ਆ ਵੀ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਪਹਿਲੀ ਗੱਲ ਤਾਂ ਮੇਰੀ ਮਾਤਾ ਨੂੰ 17 ਸਾਲ ਹੋ ਗਏ ਗਈ ਪਹਿਲਾਂ ਤਾਂ ਉਹਨੂੰ ਸੋਚਣਾ ਚਾਹੀਦਾ ਜੋ ਛੋਟੇ ਛੋਟੇ ਨੂੰ ਛੱਡ ਗਈ ਹੁਣ ਉਹਦਾ ਹੱਕ ਹੀ ਨਹੀਂ ਬਣਦਾ ਸਾਡੇ ਚੋਂ ਦਾ ਇਸ ਤਰ੍ਹਾਂ ਦਾਵਾ ਕਰੀਏ ਕਿ ਸ਼ੁਕਰਨ ਦਾ ਸੰਸਕਾਰ ਹੋਣਾ ਚਾਹੀਦਾ ਸਾਨੂੰ ਕਿਸੇ ਚੀਜ਼ ਦੀ ਕੋਈ ਲੋੜ ਨਹੀਂ ਹੈ ਉਹਦੀ ਮਿੱਟੀ ਨਾਲ ਰੋਲੀ ਜਾਵੇ ਇਸ ਤਰ੍ਹਾਂ ਅਸੀਂ ਨਹੀਂ ਮੰਨਦੇ ਹਲੇ ਨਹੀਂ ਹੋਣਾ ਚਾਹੀਦਾ ਜਦੋਂ ਤੱਕ ਉਹਨਾਂ ਨੂੰ ਇਨਸਾਫ਼ ਨਹੀਂ ਮਿਲਦਾ ਉਹਦੋਂ ਸੋਚਣਾ ਚਾਹੀਦਾ ਸੀ ਜਦੋਂ ਛੱਡ ਕੇ ਗਈ ਉਹ ਸਾਲ ਦਾ ਮੁੰਡਾ ਸੀ ਉਹਦੋਂ ਮੈਨੂੰ ਤਾਂ ਉਹਨੇ ਦੇਖਿਆ ਹੀ ਨਹੀਂ ਪਾਲਿਆ ਹੀ ਨਹੀਂ ਹੁਣ ਉਹ ਐਂ ਕਹਿੰਦੀ ਆ ਵੀ ਮੇਰੇ ਜਵਾਕ ਆ ਉਹਦੋਂ ਉਹਨੂੰ ਦਿਖੇ ਨਹੀਂ ਵੀ ਅਸੀਂ ਜਵਾਕ ਆ ਉਹਦੇ ਜੋ ਛੱਡ ਕੇ ਗਈ ਆ ਮੇਰੀ ਉਹਦੇ ਨਾਲ ਕਦੇ ਕੋਈ ਗੱਲ ਨਹੀਂ ਹੋਈ ਸਾਹਮਣੇ ਜਿਹੜੀ ਤੁਹਾਡੀ ਘਰ ਵਾਲੀ ਦੱਸ ਰਹੀ ਕਿ ਮੈਂ ਐਕਰਨਜੀਤ ਦੀ ਵਾਈਫ ਆ ਤੇ ਮੇਰਾ 13 ਸਾਲ ਪਹਿਲਾਂ ਉਹਦਾ ਨਾਲ ਤਲਾਕ ਹੋਇਆ ਨਹੀਂ ਇਹ ਗੱਲ ਝੂਠ ਹੈ 17 ਸਾਲ ਹੀ ਹੋਇਆ ਕਦੇ ਤੁਹਾਨੂੰ ਮਿਲਿਆ ਹੋ ਨਾ ਜੀ ਮੁਰਕ ਕੇ ਆਈ ਕਿੰਨਾ ਟਾਈਮ ਦਾ ਤਲਾਕ ਹੋਇਆ 17 ਜਦੋਂ ਤੋਂ ਨਹੀਂ ਆਈ ਤੁਹਾਡੇ ਪਿੰਡ ਉਦੋਂ ਦੀ ਜਦੋਂ ਦਾ ਤਲਾਕ ਹੋਇਆ ਹੈਗਾ ਤੁਹਾਡੇ ਕੋਲ ਕੋਈ ਵਿੱਚ ਕੋਈ ਲਾਗਤਿਕ ਹੈਗਾ ਕਿ ਨਾ ਤੁਹਾਡੇ ਨਾਲ ਨਹੀਂ ਜੀ ਉਹਦਾ ਕੋਈ ਲਾਗਤਿਕ ਹੈਗਾ ਨੇ ਪਹਿਲੇ ਘਰ 13 ਸਾਲ ਦਾ ਝੂਠ ਮਾਰ ਦੇ ਤਲਾਕ ਘੱਟੋ ਘੱਟ 16-17 ਸਾਲ ਹੋ ਗਏ ਹੋ ਹੋਏ ਨੂੰ ਤਲਾਕ ਮੇਰੀ 60 ਸਾਲ ਦੀ ਉਮਰ ਹੋ ਗਈ ਇੱਥੇ ਰਹਿਣਾ ਹੈ ਸ਼ਿਕਰਾਂ ਚ ਇਕੱਠੇ ਆਂਗੇ ਛਕੇ ਆ ਤੇ ਮਤਲਬ ਛੋਟੇ ਛੋਟੇ ਸੀ ਰੋੜ-ਕੁੜ ਕੇ ਦਾਦੀ ਨੇ ਤੇ ਚਾਚੇ ਨੇ ਪਾਲੇ ਨੇ ਤੇ ਉਹਨੂੰ ਛੱਡ ਕੇ ਇਹਨਾਂ ਨੂੰ ਹੋਰ ਵਿਆਹ ਕਰਵਾ ਲਿਆ ਉਹਨੇ ਹੋਰ ਵਿਆਹ ਕਰਵਾ ਕੇ ਬੱਚੇ ਵੀ ਆਦੇ ਜੰਮੇ ਹੋਏ ਮਤਲਬ ਇਹ ਤਾਂ ਹੁਣ ਪ੍ਰਸ਼ਾਸਨ ਇਹ ਰਾਜਨੀਤੀਆਂ ਕਰਦਾਗਾ ਤੇ ਸਭ ਰੋਟੀਆਂ ਛੇਕਦੇ ਹੁਣ ਉਹ ਜਾਣ ਕੇ ਇਹ ਸਿੰਚ ਕੜੀ ਕਰਦੀ ਹੈ ਤੇ ਮਤਲਬ ਇਹਦਾ ਕੋਈ ਵਿੱਚ ਰੋਲ ਨਹੀਂ ਕਿ ਉਹ ਤਾਂ ਮਤਲਬ ਵਿਆਹ ਕਰਾ ਕੇ ਵੀ ਮਤਲਬ ਇਹ ਇਹਨਾਂ ਤੇ ਬੱਚਿਆਂ ਦਾ ਕੁਝ ਵੀ ਬਣ ਨਾ ਜਾਵੇ ਇਹ ਸਭ ਕੁਝ ਜਾਣ ਬੁੱਝ ਕੇ ਹੋ ਰਿਹਾ ਹੈ ਕਰਾ ਰਿਹਾ ਹੈ ਪ੍ਰਸ਼ਾਸਨ ਤੇ ਮਤਲਬ ਮੇਰੇ ਹੁੰਦੇ ਤੋਂ ਉਹ ਤਲਾਕ ਹੋਇਆ ਮੇਰੀ ਸੱਠ ਸਾਲ ਦੀ ਉਮਰ ਹੋ ਗਈ, ਮੈਂ ਇਸ ਦੇ ਚੰਗੀ ਤਰ੍ਹਾਂ ਜਾਣੂ ਹਾਂ। ਤਲਾਕ ਹੋ ਕੇ ਉਹਨੇ ਵਿਆਹ ਕਰਵਾਇਆ, ਬੱਚੇ ਰੁੜ੍ਹ ਰੁੜ੍ਹ ਕੇ ਮਸਾਂ ਪਾ ਲਏ ਨੇ ਦਾਦੀ ਨੇ ਅਤੇ ਚਾਚੇ ਨੇ। ਮੈਂ ਇਹੀ ਕਹਿਣਾ ਬਈ ਪਰਿਵਾਰ ਦੇ ਦੱਸਣ ਮੁਤਾਬਕ ਦੋ ਹਜ਼ਾਰ ਸੱਤ ਚ ਉਹਨਾ ਦਾ ਤਲਾਕ ਹੋਇਆ ਜੀ, ਜਿਹਦਾ ਸਮਾਂ ਬਣਦਾ ਸਤਾਰਾਂ ਸਾਲ ਅਤੇ ਉਹ ਲੜਕਾ ਜਿਹੜਾ ਸੁਖਕਰਨ ਸਿੰਘ ਹੈ ਉਹਦੀ ਉਮਰ ਇੱਕੀ ਕੁ ਸਾਲ ਬਣਦੀ ਹੈ, ਯਾਨੀ ਕਿ ਉਹ ਬੱਚਾ ਵੀ ਦੋ ਤਿੰਨ ਸਾਲ ਦਾ ਸੀ ਉਦੋਂ, ਤਿੰਨ ਕੁ ਸਾਲ ਦਾ, ਸੋ ਇਸ ਕਰਕੇ ਬਈ ਕੋਰਟ ਦੇ ਵਿੱਚ ਤਲਾਕ ਹੋਇਆ, ਪਰਿਵਾਰ ਦੇ ਦੱਸਣ ਮੁਤਾਬਕ। ਵੀ ਅਸੀਂ ਤਾਂ ਜਦੋਂ ਇੱਥੇ ਪਿੰਡ ਚ ਆਉਂਦੇ ਜਾਂਦੇ ਕਦੇ ਉਹਨੂੰ 17 ਸਾਲ ਤੋਂ ਉਹਨੂੰ ਇੱਥੇ ਦੇਖਿਆ ਨਹੀਂ ਬੱਚੇ ਦਾਦੀ ਨੇ ਪਾਲੇ ਆ ਜੀ ਜਾਂ ਉਹਨਾਂ ਦੇ ਫਾਦਰ ਨੇ ਪਾਲੇ ਆ ਜੀ ਜਾਂ ਉਹਨਾਂ ਦੇ ਚਾਚੇ ਨੇ ਪਾਲੇ ਜਿਹੜੇ ਬੱਚੇ ਆ ਕਦੇ ਉਹ ਲੈ ਕੇ ਗਏ ਜਦੋਂ ਤਲਾਕ ਹੋਇਆ ਕਿਸੇ ਨਹੀਂ ਕਦੇ ਨਹੀਂ ਲੈ ਕੇ ਅਸੀਂ ਕਦੇ ਦੇਖੇ ਨਹੀਂ ਮੁੜ ਕੇ ਉਹਨੂੰ ਮੂੰਹ ਨਹੀਂ ਦੇਖਿਆ ਪਿੰਡ ਚ ਕਦੇ ਇਸ ਪਰਿਵਾਰ ਚ ਕਦੇ ਨਹੀਂ ਆਈ ਨਹੀਂ ਅਸੀਂ ਪਿੰਡ ਦੇ ਕਿਸੇ ਨੇ ਵੀ ਨਹੀਂ ਦੇਖਿਆ ਕੋਈ ਵੀ ਨਹੀਂ ਕਹਿਗਾ ਤੁਹਾਨੂੰ ਜੀ ਨਹੀਂ ਅਸਲ ਵਿੱਚ ਦਾਦੀ ਦੀ ਜੀ ਉਹਦੇ ਫਾਦਰ ਦੀ ਉਹਨਾਂ ਦੇ ਚਾਚਾ ਜੀ ਦੀ ਮੰਨੀ ਜਾਣੀ ਚਾਹੀਦੀ ਹੈ ਜੀ ਇਹਨਾਂ ਦੀ ਇਹ ਵਾਰਸ ਨਹੀਂ ਅਸਲ ਵਿੱਚ ਪਿੰਡ ਨਾਲ ਖੜਿਆ ਇਹਨਾਂ ਦੇ ਜੀ ਦੇਖੋ ਦਾਵਾ ਕਰੀ ਜਾਵੇ ਉਹ ਤਾਂ ਕੋਈ ਵੀ ਕਰੀ ਜਾਵੇ ਹੁਣ ਲਾਲਚ ਹਰੇਕ ਦੇ ਮਨ ਚ ਹੋਇਆ ਪਿਆ ਬਾਈ ਇੱਥੇ ਅਸੀਂ ਤਾਂ ਦੇਖਿਆ ਨਹੀਂ ਵੀ ਇਹਦੀ ਮਾਤਾ ਕੀ ਨਿੱਕੇ ਨਿੱਕੇ ਹੁੰਦਿਆਂ ਨੂੰ ਛੱਡ ਗਈ ਸੀ ਇਹਦਾ ਪਾਲਣ ਪੋਸਣਾ ਜਿਹੜਾ ਇਹਨਾਂ ਦੀ ਦਾਦੀ ਤੇ ਇਹਨਾਂ ਦੇ ਚਾਚਾ ਜੀ ਨੇ ਹੋਰ ਪਰਿਵਾਰ ਨੇ ਇਹਨਾਂ ਦੇ ਫਾਦਰ ਸਾਹਿਬ ਨੇ ਬਹੁਤ ਔਖਾਂ ਨਾਲ ਜਿਹੜਾ ਕੀਤਾਗਾ ਅਸੀਂ ਇਹ ਕਹਿ ਸਕਦੇ ਹਾਂ ਵੀ ਇਹ ਧੰਨੇ ਦੇ ਤਕੜੇ ਆ ਜਿਨ੍ਹਾਂ ਨੇ ਇਹਨਾਂ ਦਾ ਪਾਲਣ ਪੋਸ਼ਣ ਕੀਤਾ ਔਖੇ ਟਾਈਮ 'ਚ ਛੱਡ ਕੇ ਬਾਗੀ ਇਹਨਾਂ ਨੂੰ ਜਦੋਂ ਅੱਜ ਉਹਦੇ ਮਨ 'ਚ ਲਾਲਚ ਜਾਗਿਆ ਤਾਂ ਉਹ ਕਹਿੰਦੀ ਹੈਗੀ ਵੀ ਹਾਂ ਮੈਂ ਇਹ ਮੇਰੇ ਬੱਚੇ ਆ ਉਹਦੇ ਦੇ ਉਹਨੂੰ ਆਪਣੇ ਬੱਚੇ ਦਿਸੇ ਨਹੀਂ ਹੈਗੇ ਉਹ ਇੱਕ ਸੋਨ ਨੂੰ ਦੱਸਦੇ ਆ ਵੀ ਇਹ ਪ੍ਰਸ਼ਾਸਨ ਦੀ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਤੇ ਸਰਕਾਰ ਪੱਬਾਂ ਭਾਰ ਹੋਈ ਫਿਰਦੀ ਐ ਨਾ ਉਹਦਾ ਸੰਸਕਾਰ ਕਰਵਾਉਣ ਨੂੰ ਅਸੀਂ ਇਹ ਮੰਨਦੇ ਆਂ ਵੀ ਇਹ ਤੇਰੇ ਵੀ ਉਹਨਾਂ ਦੀ ਖੜੀ ਕੀਤੀ ਹੋਈ ਐ ਛੋਡੇ ਚੈਨਲ ਦੇ ਜ਼ਰੀਏ ਅਸੀਂ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦੇਣਾ ਚਾਹੁੰਦੇ ਆਂ ਵੀ ਪ੍ਰਸ਼ਾਸਨ ਇਹੋ ਜਿਹੀਆਂ ਗੱਲਾਂ ਤੋਂ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜੇ ਨਹੀਂ ਲੋਕਾਂ ਦੇ ਉਹਨਾਂ ਨੂੰ ਪਾਰੀ ਰੋਧ ਦਾ ਸਾਹਮਣਾ ਕਰਨਾ ਪਊ ਕਿਉਂਕਿ ਇੱਕ ਪਾਸੇ ਸਾਡੇ ਜਵਾਨ ਪਿੰਡ ਦੇ ਪੁੱਤ ਦੀ ਲਾਸ਼ ਪਈ ਹੈ ਜਿਹੜੀ ਇਸ ਸਰਕਾਰ ਦੀਆਂ ਗੰਦੀਆਂ ਨੀਤੀਆਂ ਕਰਕੇ ਕੇਂਦਰ ਦੀ ਗੋਲੀ ਦਾ ਸ਼ਕਾਰ ਹੋਇਆਗਾ ਸਾਡਾ ਨੌਜਵਾਨ ਉਹਦੀ ਵਾਲੇ ਡੈੱਡ ਬੋਡੀ ਪਈ ਆ ਉਹ ਰਜਿੰਦਰਾ ਹਸਪਤਾਲ ਦੇ ਵਿੱਚ ਰੋਲ ਰਹੀ ਆ ਉਹਦਾ ਸੰਸਕਾਰ ਉਹਦੇ ਸਾਨੂੰ ਇਨਸਾਫ਼ ਦੇਣ ਦੀ ਬਜਾਏ ਇਹ ਸਾਰੀਆਂ ਇਹੋ ਜਿਹੀਆਂ ਧਿਰਾਕੜੀਆਂ ਕਰਦਿਆ ਪ੍ਰਸ਼ਾਸਨ ਦਾ ਕੰਮ ਹੁੰਦਾ ਪੈਂਤਰਾ ਖੇਡਣਾ ਇਹ ਹੁਣ ਸਾਰੇ ਪੰਤਰੇ ਇਹਨਾਂ ਨੇ ਖੇਡ ਕੇ ਦੇਖ ਲਏ ਇਹਨਾਂ ਕੋਲੇ ਆਖਰੀ ਹਥਿਆਰ ਬਚਿਆ ਸੀਗਾ ਉਸ ਹਥਿਆਰ ਨੂੰ ਵੀ ਇਹਨਾਂ ਨੇ ਸਾਡੇ ਸਾਹਮਣੇ ਕੱਢ ਲਿਆ ਅਸੀਂ ਫੇਰ ਥੋਡੇ ਚੇਤਾਵਨੀ ਦੇਣਾ ਚਾਹੁੰਦੇ ਹਾਂ ਥੋਡੇ ਚੈਨਲ ਦੇ ਰਾਹੀਂ ਵੀ ਪ੍ਰਸ਼ਾਸਨ ਆਵਦੀਆਂ ਹਰਕਤਾਂ ਤੋਂ ਇਹਨਾਂ ਤੋਂ ਬਾਜ਼ ਆ ਜਾਏ ਨਹੀਂ ਲੋਕਾਂ ਦੇ ਇਹਨਾਂ ਨੂੰ ਭਾਰੀ ਰੋਧ ਦਾ ਸਾਹਮਣਾ ਕਰਨਾ ਪਊ ਜਿੱਥੋਂ ਦਾ ਪ੍ਰਸ਼ਾਸਨ ਹੈ ਜਿਹੜਾ ਤੇ ਸਰਕਾਰ ਹੈ ਪਪਾਪਾਰ ਹੋਈ ਫਿਰਦੀ ਹੈ ਸੰਸਕਾਰ ਕਰਵਾਉਣ ਨੂੰ ਸੰਸਕਾਰ ਇਹਦਾ ਉਦੋਂ ਤੱਕ ਨਹੀਂ ਹੁੰਦਾ ਜਦੋਂ ਤੱਕ ਉੱਥੇ ਬੈਠੀਆਂ ਲੜ ਰਹੀਆਂ ਜਥੇਬੰਦੀਆਂ ਗਈਆਂ ਉਹ ਇਨਸਾਫ ਉਹਨਾਂ ਨੂੰ ਮਿਲਦਾ ਨਹੀਂ ਹੈਗਾ ਤੇ ਉੱਥੇ ਲੱਗੇ ਮੋਰਚੇ ਦਾ ਵੀ ਸਵਾਲ ਆ ਕਿਉਂਕਿ ਸੋਭ ਕਰਨ ਦੇ ਨਾਲ ਜੁੜਿਆ ਹੋਇਆ ਉੱਥੋਂ ਦਾ ਮੋਰਚਾ ਵੀ ਹੈ ਉੱਥੋਂ ਦੇ ਆਗੂਆਂ ਨੇ ਸਾਰਾ ਕੁਝ ਦੇਖਣਾਗਾ ਉਸ ਹਿਸਾਬ ਨਾਲ ਉਹ ਹੈਂਡਲ ਕਰ ਰਹੇ ਆ ਇਸ ਕਰਕੇ ਸਰਕਾਰ ਇਹ ਗੱਲ ਭੁੱਲ ਜੇ ਵੀ ਉਹਨੂੰ ਬਿਨਾਂ ਇਨਸਾਫ ਦਿੱਤੇ ਹੋਏ ਉਹਦੇ ਤੇ ਪਰਚਾ ਦਰਜ ਕਰੇ ਜਿਹੜੇ ਜਿਹੜੇ ਉੱਥੇ ਦੋਸ਼ੀ ਆ ਉਹਨਾਂ ਦੇ ਪਰਚਾ ਦਰਜ ਕਰੇ ਤੋਂ ਬਿਨਾ ਇਹ ਮਸਲਾ ਜਿਹੜਾ ਨਹੀਂ ਨਿਬੜਨਾ ਅਸੀਂ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਇਹੋ ਜਿਹੀਆਂ ਹਰਕਤਾਂ ਤੋਂ ਬਾਜ਼ ਆਜੋ ਤੇ ਜਿਹੜੀ ਬਣਦੀ ਕਾਰਵਾਈ ਉਹ ਦੋਸ਼ੀਆਂ ਦੇ ਖਿਲਾਫ ਕਰੋ